ਸਾਡੇ ਨਾ ਤਾਂ ਵਿਚਾਰੇ ਲੋਕ ਭੋਲੇ ਭਾਲੇ, ਨਾ ਤਾਂ ਉਹ ਪੁੱਛਦੇ ਆ, ਤੇ ਕੰਪਨੀ ਵਾਲੇ ਵੀ ਐਂ ਕਰਦੇ ਆ। ਹੁਣ ਜਿਹੜੀ ਇਲੈਕਟ੍ਰਿਕ ਜਿਹੜੀ ਸਕੂਟਰੀ ਚੱਲਦੀ ਆ, ਉਹ ਬੈਟਰੀ ਤੇ, ਠੀਕ ਹੈ ਨਾ? ਉਹ ਚੱਲਦੀ ਕਿੱਥੇ? ਸੜਕ ਤੇ ਚੱਲਦੀ ਹੈ। ਇਹ ਧੂੰਆਂ ਨਹੀਂ ਛੱਡਦੀ, ਹੈ ਨਾ? ਇਹੀ ਚੀਜ਼ ਹੈ ਨਾ, ਇਹ ਸਾਰਿਆਂ ਨੂੰ ਦੀਂਹਦਾ ਵੀ ਧੂੰਆਂ ਨਹੀਂ ਛੱਡਦੀ। ਇਹਦਾ ਇਕੱਲਾ ਪੋਲੂਸ਼ਨ ਮਾਫ ਹੋਣਾ ਚਾਹੀਦਾ, ਇਹਦਾ ਬੀਮਾ ਵੀ ਹੋਣਾ ਚਾਹੀਦਾ, ਆਰਸੀ ਵੀ ਬਣਨੀ ਚਾਹੀਦੀ ਹੈ, ਨੰਬਰ ਵੀ ਲੱਗਿਆ ਹੋਣਾ ਚਾਹੀਦਾ। ਕੱਲ੍ਹ ਨੂੰ ਤੁਹਾਡੀ ਕੋਈ ਸਕੂਟਰੀ ਚੱਕ ਲੇ, ਕੀ ਲਿਖਾਓਗੇ ਵੀ ਕਿੰਨੇ ਨੰਬਰ ਦੀ ਹੈ ਇਹ? ਡਰਾਈਵਿੰਗ ਲਾਇਸੈਂਸ ਵੀ। ਕੱਲ੍ਹ ਨੂੰ ਕਿਸੇ ਦੀ ਡੈਥ ਹੋ ਗਈ ਜਾਂ ਸਕੂਟਰੀ ਮਾਰੀ ਕਿਸੇ ਬੁੜ੍ਹੇ 'ਚ ਤੇ ਜਾਂ ਮਰੀਜ਼ ਤੁਰਿਆ ਜਾਂਦਾ, ਤੁਸੀਂ ਲੱਦ ਕੇ ਸਿਰ ਤਾਂ ਉਹਦਾ ਸਿਰ ਵੱਜਿਆ ਜਾ ਕੇ, ਤੁਹਾਡੀ ਸਕੂਟਰੀ ਨਾਲ ਐਕਸੀਡੈਂਟ ਹੋ ਗਿਆ ਤੇ ਕਲੇਮ ਕਾਹਦਾ ਮਿਲੂ ਬਈ? ਇਹ ਤਾਂ ਸਾਡੇ ਭੋਲੇ ਭੋਲੇ ਲੈ ਕੇ ਉੱਥੇ ਭੱਜ ਲਏ ਤੇ ਅਗਲਾ ਕਹਿੰਦਾ ਬਿਨਾਂ ਜਿਹੜਾ ਪੈਟਰੋਲ ਪਾਉਣਾ ਚੱਕ ਦੋ, ਡੀਜ਼ਲ ਨਹੀਂ ਪਾਉਣਾ ਲੈਣ ਦੇ, ਚਲੋ। ਜਿਹੜੀ ਰੋਡ ਦੇ ਉੱਤੇ ਚੱਲਦੀ ਹੈ, ਮੈਂ ਨਹੀਂ ਮੰਨਦਾ, ਚਾਹੇ ਮੈਂ ਗਲਤ ਹਾਂ ਚਾਹੇ ਸਹੀ ਹਾਂ, ਜਿਹੜੀ ਰੋਡ ਦੇ ਉੱਤੇ ਚੱਲਦੀ ਹੈ ਨਾ ਸਕੂਟਰੀ ਜਾਂ ਕੋਈ ਵੀ ਹੈ ਵਹੀਕਲ, ਉਹਦੀ ਆਰਸੀ ਵੀ ਬਣਨੀ ਚਾਹੀਦੀ ਹੈ, ਉਹਦੇ ਨੰਬਰ ਵੀ ਲੱਗਿਆ ਹੋਣਾ ਚਾਹੀਦਾ, ਉਹਦਾ ਬੀਮਾ ਵੀ ਹੋਣਾ ਚਾਹੀਦਾ, ਫਿਰ ਕੰਪਨੀ ਜ਼ਿੰਮੇਵਾਰ ਹੈ। ਜਿਵੇਂ ਫੁੱਲ ਬੀਮਾ, ਬੰਪਰ ਟੂ ਬੰਪਰ, ਤੁਸੀਂ ਵੀ ਸੇਫ, ਅਗਲਾ ਵੀ safe, third party third person ਵਾਸਤੇ। ਹੁਣ ਤੁਹਾਡਾ ਥਰਡ ਪਾਰਟੀ ਬੀਮਾ ਕਰਾਇਆ, ਕੋਈ ਐਕਸੀਡੈਂਟ ਹੋ ਗਿਆ, ਤੁਸੀਂ ਉਹਨੂੰ ਕਹੋ, "ਬਾਈ ਜੀ ਸੌਰੀ, ਗਲਤੀ ਹੋ ਗਈ, ਤੇਰੀ ਹੋ ਗਈ, ਮੇਰੀ ਹੋ ਗਈ, ਤੇਰੇ ਸੱਟ ਵੱਜ ਗਈ, ਕਲੇਮ ਕਰ ਦੇ, ਅਬ ਥਰਡ ਪਾਰਟੀ ਬੀਮਾ ਹੈ ਤੇ ਆਪਣੀ ਕੰਪਨੀ ਜ਼ਿੰਮੇਵਾਰ ਹੈ।" ਅਗਰ ਤੁਹਾਡੇ ਕੋਲ ਲਾਇਸੈਂਸ ਨਹੀਂ, ਬੀਮਾ ਹੈ ਨਹੀਂ, ਸਾਰਾ ਕਲੇਮ ਤੁਹਾਨੂੰ ਪਊਗਾ।